ਮੈਂ ਤਰਕਤਾਰ ਹਾਂ ਜੋ ਇਲੈਕਸ਼ਨ অবজারভার ਹੈ ਉਹਨਾਂ ਦੇ ਦਫਤਰ ਦੇ ਸਾਹਮਣੇ ਖੜਾ ਹਾਂ ਮੈਂ অবজারভার ਨੂੰ ਹੁਣੀ ਮਿਲ ਕੇ ਮਗਰੋਂ ਮੈਡਮ ਮਿਲ ਕੇ ਆਇਆ ਦੱਸਣ ਵਾਸਤੇ ਕਿ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇ ਗਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਦੇਖ ਗਿਆ ਕਿ ਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆ ਝਾੜੂ ਵਾਲੇ ਖਾਰ ਗਏ ਸਾਡੇ ਜਿੰਨੇ ਮੇਨ ਵਰਕਰ ਹੈ ਅੱਜ ਸਵੇਰੇ ਸੁਦਿਆਂ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਰੈਸਮੀ ਕੀ ਕੀਤਾ ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਤੋਂ ਐਮਸੀ ਉਹਨੂੰ ਬਟਾਲੇ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਆਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ ਇੱਕ ਸਾਡਾ ਜਬੀਰ ਸਿੰਘ ਕਾਕਾ ਛੱਪਾ ਹੈ ਅੰਮ੍ਰਿਤਸਰ ਪੁਲਿਸ ਲੈ ਗਈ ਉਹ ਸਰਪੰਚ ਹੈ ਸਾਡਾ ਬਲਵਿੰਦਰ ਸਿੰਘ ਭਿੰਡਾ ਹੈ ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਚਾਰਜ ਹੈ ਉਹਨੂੰ ਤਰਨਤਾਰਨ ਪੁੱਛ ਲੈਗੀ ਵਰਿੰਦਰ ਸਿੰਘ ਸੋਨੂ ਬਰਾੜ ਹੈ ਉਹਨੂੰ ਮੋਗਾ ਪੁਲਿਸ ਨੂੰ ਫੜਾਤਾ ਇੱਕ ਸਾਡਾ ਹੋਰ ਹੈ ਰਗੂ ਹੋਰੀ ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ ਇਹਨਾਂ ਨੇ ਕੀ ਕੀਤਾ ਐਸਐਸਪੀ ਜੋ ਮੈਡਮ ਹੈ ਇਹਨੇ ਮਿਲਾਂ ਦਾ ਸਾਰੇ ਕਾਨੂੰਨ ਵੀ ਧੱਜੀਆਂ ਉਡਾਰੀਏ ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਦਸ਼ਾਹ ਮੁਹੱਲੀ ਜਾਂ ਕਿਤੇ ਪੋਸਟਿੰਗ ਮਿਲ ਜੂ ਮੈਡਮ ਕਾਨੂੰਨ ਜੋ ਤੋੜੀ ਹੈ ਨੇ ਤੁਸੀਂ ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ ਐਡਾ ਵੱਡਾ ਤੱਕਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਐਨੇ ਥੱਲੇ ਲੱਗੇ ਆਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ-ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਿਹਾ ਕਲਿਆਣੀ ਮੰਡੀ ਬੋਰਡ ਫੂਡ ਸਪਲਾਈ ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤੰ ਤੰਤਨ ਹੋ ਗਈ ਜਿਹੜੇ ਕਾਲੀ ਦਲ ਨੂੰ ਹੱਥ ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟਾ ਸਾਰੇ ਵਪਾਰੀਆਂ ਦੇ ਸੈਂਪਲ ਲੈ ਗਏ ਸਾਰਿਆਂ ਨੂੰ ਧਮਕੀਆਂ ਦੇਤੀਆਂ ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ ਮੈਂ ਅbschara ਨੂੰ ਬੇਨਤੀ ਕਰਨਾ ਚਾਹਣਾ ਜੋ ਤੁਸੀਂ ਕੰਨ ਤੋਲ ਰਹੇ ਸਾਰਾ ਸਾਡੇ ਕੋਲੇ ਨੋਟ ਹੈ ਅਸੀਂ ਸਾਰਾ ਕੁਝ ਜਿਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ ਹੁਣ ਜੋਰ ਲਾ ਲਓ ਜਿੰਨਾ ਮਰਜੀ ਲਾਓ